ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਨੇ ਡਾਕਟਰ ਆਪਾਂ ਨੇੜੇ।
ਠੀਕ ਹੈ ਜੀ। ਓਕੇ ਬਾਈ।
ਹਾਂ, ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ ਠੀਕ ਆ ਬਾਈ, ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਰ ਬਹੁਤ ਵਧੀਆ ਚੱਲਦਾ ਡਾਕਟਰ। ਕੱਲ ਚਾਰ ਬੈਡਾਂ ਦੀ ਵੀਡੀਓ ਪਾਈ ਸੀਗੀ, ਵੇਖ ਤਾਂ ਡਾਕਟਰ ਚਾਰ ਹੀ ਗਈਆਂ ਸੀ, ਇਹਨਾਂ ਨੇ ਸਾਈ ਪਾਤੀ।
ਓਕੇ। ਹੂੰ
ਤੇ ਪਹਿਲਾਂ ਡਾਕਟਰ ਕੋਲ ਸਾਈ ਪਾਉਂਦੇ ਆਪਦੀ ਦੇਖ ਲਿਆ ਕਰਨ ਬਈ, ਐ ਗੱਲ ਸਾਰਾ ਵਾਸਤਾ ਆਪਦਾ।
ਠੀਕ ਆ ਬਾਈ।
ਹਾਂ, ਆਪਣੇ ਤਿੰਨੇ ਬੈੜਾਂ ਵੇਚ ਗਈਆਂ, ਇਹ ਡਾਕਟਰ ਸਾਈ ਪਾਉਣ ਕਾਰਨ ਹੀ ਰਹਿ ਗਈ।
ਹੂੰ ਠੀਕ ਆ ਬਾਈ।
ਹਾਂ ਬਈ, ਬਾਕੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ ਵੀ ਅੱਜ ਨਿਰਖ ਪਰਖ ਕਰਕੇ ਲੈਵੇ, ਤੇ ਆਪਣੀਆਂ ਸਾਰੀਆਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਬੈੜ।
ਹੂੰ ਹੂੰ ਠੀਕ ਆ ਬਾਈ।
ਹਾਂ ਬਈ, ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਮੋਬਾਈਲ ਨੰਬਰ ਬੋਲਿਓ ਜੀ। ਹੂੰ ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਵੀਰੇ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਆ, ਚਾਰ ਦੰਦ।
ਕਦੋਂ ਸੂਈ ਆ ਵੀਰੇ?
ਇਹ ਡਾਕਟਰ ਮੰਨ ਕੇ ਚੱਲ ਅੱਧਾ ਘੰਟਾ ਹੋ ਗਿਆ ਸੂਈ ਨੂੰ।
ਠੀਕ ਆ। ਬੱਚਾ ਕੀ ਦੇਤਾ?
ਬੱਚਾ ਡਾਕਟਰ ਬੱਚਾ ਦਿੱਤਾ ਇਹਨੇ।
ਬੱਚਾ ਦੇਤਾ। ਜੇਰ ਪੈ,
ਬੱਚੇ ਡਾਕਟਰ ਬਹੁਤ ਨਜਾਇਜ਼ ਚੰਗੇ ਪਾਉਂਦੀ ਹੈਗੀ।
ਹਾਂ, ਜੇਰ ਪੈ ਗਈ ਕਿ ਨਹੀਂ?
ਜੇ ਡਾਕਟਰ ਸੂਈ ਨੂੰ ਅੱਧਾ ਘੰਟਾ, ਬੱਚਾ ਵੀ ਖੜਾ ਨਹੀਂ ਹੋਣ ਲੱਗਿਆ ਇਹਦਾ।
ਹੂੰ ਆਰਡਰ ਕਮਾਲ ਆ ਹਨਾ।
ਆਰਡਰ ਡਾਕਟਰ ਕੱਲ ਨੂੰ ਦੱਸਿਆ ਸੀਗਾ ਵੀ ਉਹਨਾਂ ਕੁ ਦੁੱਗਣਾ ਗਲੇਵਾ ਤਿਆਰ ਕਰਨਾ ਬੱਚੀ ਨੇ, ਦੁੱਗਣਾ ਕਰੀ ਖੜੀ ਹੈਗੀ ਸਾਹਮਣੇ।
ਹੂੰ ਸਹੀ ਗੱਲ ਆ ਬਾਈ, ਲੇਵਾ ਕਮਾਲ ਦਾ, ਕੱਲਾ ਕੱਲਾ ਥਾਣ ਪੂਰੀ ਵਿੱਚ।
ਜਾ ਕੇ ਡਾਕਟਰ ਹੁਣ ਮੰਨ ਕੇ ਚੱਲ ਥੋੜਾ ਬੱਚੇ ਨੂੰ ਪਿਆ ਤਾਂ ਇਹਨਾਂ ਧਾਰਾਂ ਧੂਰਾਂ ਮਾਰ ਕੇ ਦੇਖ ਲਿਆ ਸੀਗਾ।
ਹੂੰ
ਤੇ ਬਾਕੀ ਡਾਕਟਰ ਸੀਲ ਠੰਡੀ ਤੇ ਲੇਵੇ ਜੋਸ਼ ਦੇਖ ਡਾਕਟਰ, ਲੇਵਾ ਗੁਲਾਬੀ ਗੁਲਾਬੀ ਕਰ ਗਈ ਬੈੜ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਤੇ ਡਾਕਟਰ ਬੱਚਾ ਬੁੱਚਾ ਚੱਟੀ ਜਾਂਦੀ ਆ, ਤੇ ਮੰਨ ਕੇ ਚੱਲ ਕੇ ਜੇਰ ਜੂਰ ਪੈਗੀ ਲੈ ਤੇ ਡਾਕਟਰ ਨੇ ਹੋਰ ਵੀ ਇਦੋਂ ਵੀ ਜੋਸ਼ ਫੜਨਾ ਤਿਆਰੀ।
ਹੂੰ ਸਹੀ ਗੱਲ ਆ ਬਾਈ, ਥਾਣੀ ਬੜਾ ਕਮਾਲ ਦਾ ਲੱਗਿਆ ਨਾ, ਕੱਲਾ ਕੱਲਾ ਥਾਣ ਪੂਰੀ ਵਿੱਥੀ ਤੇ ਮੁੱਠੀ ਵਾਲਾ ਥਾਣ।
ਹਾਂ ਡਾਕਟਰ, ਕਹਿੰਦੇ ਪਹਿਲਾਂ ਨਾ ਬੱਚੀ ਆ ਦੰਦਾਂ 'ਚ ਚੌਗੀ ਆ ਡਾਕਟਰ।
ਠੀਕ ਆ ਬਾਈ। ਹੂੰ ਕੱਦ ਫੁੱਲ ਆ ਬਾਈ, ਫੁੱਲ ਬਰੀਡ ਆ ਬਾਈ।
ਕੱਦ ਦਿਖਾਏ ਡਾਕਟਰ, ਕੋਈ ਛੋਟੀ ਦਾ ਡਾਕਟਰ ਮੰਨੀ ਨਾ, ਤੇ ਕੱਦ ਵਜਨ ਪੂਰਾ ਫੁੱਲ ਆ ਗਿਆ ਬੱਚੀ ਦਾ।
ਹੂੰ ਫੁੱਲ ਕੱਦ ਆ। ਸਹੀ ਗੱਲ ਆ ਬਾਈ। ਹੂੰ ਤੇ
ਤੇ ਬਾਕੀ ਡਾਕਟਰ ਲੇਵੇ ਲੂਵੇ ਦਿਖਾ ਦੇ ਤਾਂ ਤੋਂ ਦੇਖ ਲੈ ਡਾਕਟਰ ਚੜਾਈ ਲੇਵੇ ਦੀ, ਪੂਰੀ ਪੱਕੇ ਲੇਵੇ ਦੀ ਵਹਿੜ ਹੈਗੀ, ਐ ਨੀ ਕੋਈ ਟੁੱਟਵੇਂ ਲੇਵੇ ਦਾ, ਠੋਸ ਲੇਵੇ ਦੇਗੀ।
ਚਿੱਬ ਕੱਢੀ ਬੈਠੇ ਆ ਲੇਵੇ ਵਾਲੇ ਨੇ। ਹੂੰ
ਬਾਕੀ ਡਾਕਟਰ ਲੇਵੇ ਦੀ ਜੜ ਦੇਖ ਲੈ ਕਿੰਨੀ ਮਜ਼ਬੂਤ ਹੈਗੀ। ਤੇ ਬਾਕੀ ਡਾਕਟਰ ਐ ਨੀ ਕੱਲਾ ਮਗਰ ਦਿਖਾਉਂਦੀ ਹੈਗੀ, ਮੂਹਰੋਂ ਦੇਖ ਲੇਵੇ ਦਾ ਜੋਸ਼, ਗੁਲਾਬੀ ਕਰੀ ਫਿਰਦੀ ਆ ਡਾਕਟਰ ਲੇਵਾ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ, ਕੱਲਾ ਕੱਲਾ ਥਾਣ।
ਤੇ ਬਾਕੀ ਡਾਕਟਰ ਥਣ ਦੇਖ ਲਾ ਤੇਰਾ ਡਾਕਟਰ ਐ ਬਹਾਉਂਦੀ ਨੀ ਪਹਿਲਣ ਬੱਚੀ, ਜੰਮੀ ਨੀ ਕੁਛ ਕਹਿਣਾ।
ਹੂੰ ਸਹੀ ਗੱਲ ਆ ਬਾਈ। ਹਾਂ, ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਤੇ ਲੇਵੇ ਡਾਕਟਰ ਨਾੜਾਂ ਹੀ ਬਹੁਤ ਆਈਆਂ, ਤੇ ਉਹ ਮੰਨ ਕੇ ਮਾੜੀ ਮੋਟੀ ਭਲ ਭੁੱਲ ਲੈਗੀ, ਦੇਖੀ ਲੇਵੇ ਨਾੜਾਂ ਕੱਢਦੀ ਡਾਕਟਰ।
ਸਹੀ ਆ। ਹੂੰ ਸਹੀ ਗੱਲ ਆ ਬਾਈ। ਖੋਲ,
ਬਾਕੀ ਲੇਵੇ ਦੀ ਚੜਾਈ ਦੇਖ ਡਾਕਟਰ ਕਿੰਨੀ ਹੈਗੀ, ਗਿੱਠ ਚੜਾਈ ਹੈਗੀ।
ਹਾਂ ਵੀਰੇ, ਮੈਂ ਕਹਿੰਦਾ ਕਮਾਲ ਆ। ਖੋਲੀ ਬਾਈ, ਤੋੜ ਕੇ ਦਿਖਾਈ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਕਰਮਾਈ ਨੇ ਬੱਚਾ ਦੇਤਾ।
ਬਾਕੀ ਡਾਕਟਰ ਗਰਲੈਂਡੋ ਚ ਪੈ ਗਈ, ਆਰਡਰ ਕਮਾਲਾ।
ਆਰਡਰ ਕਮਾਲ ਆ ਹਨਾ।
ਬਾਕੀ ਡਾਕਟਰ ਬੈਡ ਦੀ ਕੁਆਲਿਟੀ ਕਿੰਨੀ ਕਹਦੇ ਓਨੀ ਹੈਗੀ, ਕੋਈ ਡਾਕਟਰ ਅੰਤੀ ਨਹੀਂ ਬੈਠਦਾ, ਕਿੰਨਾ ਡਾਕਟਰ ਬੋਲਣਾ ਉਨਾ ਹੀ ਥੋੜਾ ਬੈਡ ਬਾਰੇ।
ਹੂੰ ਸਹੀ ਆ ਬਾਈ। ਹੂੰ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਤੇ ਪੱਕੇ ਲੇਵੇ ਦੀ ਬੱਚੀ ਆ, ਮੱਲਾਂ ਵਾਂਗੂ ਦੇਖ ਡਾਕਟਰ ਤੇ ਕੁਆਲਿਟੀ ਬੱਚੀ ਦੀ, ਖੜਨੀ ਖੁੜਨੀ ਕੱਦ ਦਿਖਾਏ ਡਾਕਟਰ।
ਤੋਰਾ ਦੇਖ, ਮੱਲਾਂ ਵਾਂਗੂ ਤੁਰਦੀ ਹੈ ਕਿ ਨਹੀਂ? ਹੂੰ
ਕੋਈ ਡਾਕਟਰ ਛੋਟੀ ਤੇ ਵਜਨ ਕਿਵੇਂ ਸੂਈ ਆ, ਸੂਆ ਤੇ ਜਮੇ ਨਹੀਂ ਮੰਨਿਆ।
ਹੂੰ ਹੂੰ
ਬਾਕੀ ਫੇਸ ਦਿਖਾਈ ਵੱਛੀ ਦਾ ਤੇ ਸੀਲ ਠੰਡੀ ਡਾਕਟਰ ਦੇਖ ਲਾ, ਲੈ ਕਿਵੇਂ ਪਹਿਲਣ ਹੈਗੀ, ਲੈ ਜਿਵੇਂ ਨਹੀਂ ਕੁਛ ਕਹਿਣਾ ਕਰਨਾ ਡਾਕਟਰ ਲੈ।
ਸਹੀ ਆ ਬਾਈ। ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਚੰਗੀ। ਹੂੰ ਸਹੀ ਆ। ਹੂੰ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ ਫੁੱਲ ਆ ਕਿ ਨਹੀਂ ਬਾਈ?
ਠੰਡੀ ਸੀ ਤੇ ਡਾਕਟਰ ਬਾਹਲੀ ਨਜਾਇਜ਼ ਹੈਗੀ।
ਹੂੰ ਸਹੀ ਗੱਲ ਆ। ਲੈ ਚੱਲ ਬਾਈ।
ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੇ, ਮੱਲਾਂ ਵਾਂਗੂ ਤੁਰਦੇ ਆ ਵੱਛੀ ਫਸ ਫਸ।
ਸਹੀ ਗੱਲ ਆ ਬਾਈ। ਤੇ ਮੁੱਲ?
ਜੇ ਡਾਕਟਰ ਕਿਸੇ ਕੋਲੇ ਹੋਰ ਹੁੰਦੀ ਉਹਨੇ ਮੁੱਲ ਇੱਕ ਤੀਹ ਚਾਲੀ ਕਰਨਾ ਸੀ ਦਾ ਘੱਟ ਤੋਂ ਘੱਟ, ਕਿਵੇਂ ਅੱਜ ਤਿਆਰੀ ਹੈਗੀ।
ਹੂੰ ਸਹੀ ਆ।
ਮੁੱਲ ਡਾਕਟਰ ਦਾ ਇੰਨਾ ਕੁ ਜਾਇਜ਼ ਹੋਊਗਾ, ਕਿੰਨਾ ਕਹਿੰਦੇ ਉਹਨਾਂ ਪਹਿਲੇ ਫੋਨ ਤੇ ਵੀ ਕੋਈ ਡਾਕਟਰ ਬੈਠ ਇੰਨਾ ਮੁੱਲ ਜਾਇਜ਼ ਹੋਊਗਾ।
ਹੂੰ ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਦਬਾ ਦੇ ਇੱਕ ਗੇੜਾ ਹੋਰ ਬਾਈ, ਕੋਈ ਚੱਕਰ ਨਹੀਂ। ਫੇਸ ਦੀ ਬਿਊਟੀ, ਕੱਦ, ਬਰੀਟ, ਥਣ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਸੂਈ ਸਵਾਈ ਆ ਬਾਈ।
ਬਾਕੀ ਡਾਕਟਰ ਘਟਣ ਵਾਲੀ ਦਾ ਚੀਜ਼ ਹੈ ਹੀ ਨਹੀਂ ਗਾਹਾਂ ਨੂੰ, ਵਧਣ ਵਾਲੀ ਆ।
ਹਾਂ, ਬਾਕੀ ਗਰਮੀ ਘੱਟ ਮੰਨੂ, ਫੈਂਟ ਫੂੰਟ ਚੰਗੀ ਆਊ ਕਿ ਨਹੀਂ ਬਾਈ? ਹੂੰ
ਬਾਕੀ ਡਾਕਟਰ ਆਪਾਂ ਹੀ ਬੈੜਾਂ ਲਿਆਉਣੇ ਆ, ਇਹ ਜੀ ਆਹ ਬਰੀਡ ਦੀ ਬੈੜ ਕਦੀ ਮਿਲਦੀ ਹੈਗੀ।
ਹੂੰ ਹਾਂ, ਬਹੁਤ ਘੱਟ ਨਿਕਲਦੀ ਹੈ ਕਿ ਨਹੀਂ?
ਬਾਕੀ ਡਾਕਟਰ ਕਹਿਣ ਦੀ ਗੱਲ ਨਹੀਂ, ਦੰਦਾਂ 'ਚ ਵੀ ਦਿਖਾ ਦੇ ਲੈ,
ਹੂੰ ਲੈ ਬਾਈ, ਦੰਦ ਚੈੱਕ ਕਰ ਲਓ।
ਲੈ ਚਾਰ ਦੰਦ ਹੈਗੀ।
ਲੈ
ਤੇ ਡਾਕਟਰ ਵਧਣਾ ਵੱਛੀ ਨੇ, ਘਟਣਾ ਤਾਂ ਹੈ ਹੀ ਨਹੀਂਗਾ।
ਹੂੰ ਸਹੀ ਆ ਬਾਈ। ਤੋਰਾ, ਕੱਦ, ਬਰੀਟ, ਲੇਵਾ ਇੱਕ ਨੰਬਰ ਆ ਤੇ
ਬਾਕੀ ਡਾਕਟਰ ਵੱਛੀ ਦਾ ਇੰਨਾ ਕਿਸੇ ਦਾ ਢਾਂਚਾ ਨਹੀਂ ਚੌੜਾ ਹੁੰਦਾ, ਕਿੰਨੀ ਤਾਹਾਂ ਤੋਂ ਤੋਂ ਵੱਛੀ ਚੌੜੀ ਹੈਗੀ, ਬਾਹਲੀ ਨਜਾਇਜ਼ ਚੌੜੀ ਚੜੀ ਆ ਡਾਕਟਰ ਤਾਹਾਂ ਤੋਂ।
ਸਹੀ ਗੱਲ ਆ ਬਾਈ। ਹੂੰ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਰੱਖਾਂਗੇ ਫੋਨ ਤੇ। ਲੇਵਾ ਲੂਵਾ ਕਮਾਲ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ। ਚਵਾਈ ਚੈੱਕ ਕਰਿਓ, ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ, ਬਾਕੀ ਠੰਡੀ ਬਹੁਤ ਆ ਨਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਡਾਕਟਰ ਚਵਾਈ ਦਿਖਾ ਲੈ, ਚਵਾਈ ਦਾ ਡਾਕਟਰ ਬਾਹਲੀ ਨਜਾਇਜ਼ ਚੰਗੀ ਹੈਗੀ। ਤੇ ਡਾਕਟਰ ਆਪਾਂ ਨਾ ਤਾਂ ਕੋਈ ਬੱਚਾ ਛੱਡਿਆ ਹੈਗਾ ਤੇ ਨਾ ਕੁਛ ਹੋਰ ਕਰਿਆ, ਦੇਖੀ ਲੈ
ਹੂੰ ਸਹੀ ਗੱਲ ਆ। ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਬਾਕੀ ਮਗਰਲੇ ਥਣਾਂ ਹੀ ਚੈੱਕ, ਬਾਹਲੀ ਚੰਗੀ ਚਵਾਈ ਆ ਹਨਾ, ਮੋਟਾ ਮੋਟਾ ਚੋਣ ਆ।
ਬਾਹਲੀ ਨਜਾਇਜ਼ ਚੰਗਾ ਚੋਣ ਲੱਗਾ ਡਾਕਟਰ ਬੱਚੀ ਨੂੰ।
ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ।
ਕੋਈ ਡਾਕਟਰ ਥਣਾ 'ਚ ਭੂਰ ਹੋਵੇ ਸਰਲਾ, ਕੋਈ ਗੰਢ, ਉਹਦੀ ਆਪਣੀ ਗਰੰਟੀ ਆ, ਥੱਲੋਂ ਦਾ ਅਗਲਾ ਬੇਫਿਕਰ ਹੋ ਕੇ ਮੰਗਾ ਲੇ ਡਾਕਟਰ।
ਹੂੰ ਹੂੰ ਚਵਾਈ ਦੇਖੋ, ਚੋਣ ਚਵਾ ਇੱਕ ਨੰਬਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਲੈ ਡਾਕਟਰ ਮੈਂ ਮੂੰਹ ਬਾਕੀ ਦੇਖ ਲੈ ਡਾਕਟਰ ਲੇਵੇ ਦਾ ਚੋਣ ਚਵਾ, ਦੁੱਧ ਦੇਖੀ ਤੁਰ ਪਿਆ ਥੱਲੇ ਡਾਕਟਰ।
ਹੂੰ ਸਹੀ ਗੱਲ ਆ, ਆਰਡਰ ਕਮਾਲ।
ਤੇ ਬਾਕੀ ਡਾਕਟਰ ਲੇਵੇ ਦੀ ਫਿਟਿੰਗ ਦੇਖੀ ਪਸਮਾ ਕਰਕੇ ਕਿੰਨੀ ਤਿਆਰ ਕਰੀ ਹੈ ਚੰਗੀ।
ਹੂੰ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ, ਸੂਈ ਸਵਾਈ।
ਗਿੱਠ ਡਾਕਟਰ ਚੌੜਾ ਤੇ ਥੱਲਿਓਂ ਡਾਕਟਰ ਠੋਸ ਲੇਵਾ ਤੇ ਚੜਾਈ ਚੜੂਈ ਮਗਰ ਮੂਹਰ ਨੂੰ।
ਹੂੰ
ਦੁੱਧ
ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ ਹਨਾ ਬਾਈ?
ਦੁੱਧ ਡਾਕਟਰ ਪੱਚੀ ਕਿਲੋ ਪਾ ਦੂ ਸੇ ਵਾਲੇ ਬੰਦੇ ਕੋਲੇ ਬਾਕੀ ਬੈੜ।
ਹੂੰ ਸਹੀ ਗੱਲ ਆ, ਬਰੀਡ ਬਹੁਤ।
ਹਾਂ, ਬਾਕੀ ਡਾਕਟਰ ਕੁਆਲਿਟੀ ਕੂਲਟੀ ਵੱਡੀ ਬੁੱਢੀ ਕਿੰਨੀ ਕਹਦੇ ਉਹਨੇ ਡਾਕਟਰ ਦੇ ਸਾਈਡ ਤੋਂ ਦਿਖਾ ਦੇ ਲੰਬਾਈ ਲੰਬੂਈ ਬੈੜ ਦੀ ਕਿੰਨੀ ਆ,
ਹੂੰ ਹੂੰ ਕਿਆ ਬਾਤ ਆ ਬਈ, ਲੈ ਬਾਹਲਾ ਸਹੀ ਗੱਲ ਆ ਬਾਈ, ਬਾਹਲਾ ਮੁੱਲ।
ਕੋਈ ਅੰਤ ਹੀ ਡਾਕਟਰ ਬੈੜ ਦਾ। ਬਾਕੀ ਦੇਖ ਲੈ ਡਾਕਟਰ ਬੱਚਾ ਹੁਣ ਖੜਾ ਹੋਣ ਲੱਗਿਆ ਹੈਗਾ, ਅੱਧਾ ਘੰਟਾ ਮਸੀਂ ਹੋਇਆ ਡਾਕਟਰ ਇਸ ਨੂੰ।
ਹੂੰ ਸਹੀ ਗੱਲ ਆ। ਬੈਠ ਬਈ, ਕਿਹੜਾ ਸੂਆ ਜੀ,
ਇਹ ਡਾਕਟਰ ਦੂਜਾ ਸੂਆ ਗਈ, ਇਹ ਵੀ ਡਾਕਟਰ ਵਾਸਤੇ ਇੱਕ ਤਾਂ ਦਿਨ ਲੋ ਡਾਕਟਰ ਤਿਆਰੀਆਂ ਚ ਹੈ ਬੈੜ।
ਕਿੰਨੇ ਦਿਨ ਲਊ? ਠੀਕ ਆ ਬਾਈ।
ਲੇਵੇ ਦੀ ਫਿਟਿੰਗ ਦਿਖਾਏ ਡਾਕਟਰ ਬੱਚੀ ਦੀ।
ਕਿੰਨਾ ਕੁ ਰਿਕਾਰਡ ਆ ਬਾਈ ਇਹਦਾ ਦੁੱਧ ਦਾ?
ਦੁੱਧ ਡਾਕਟਰ ਸਤਾਰਾਂ ਅਠਾਰਾਂ ਕਿਲੋ ਦਾ ਪਹਿਲੇ ਸੂਏ ਕਾਲੇ ਦੰਦਾਂ 'ਚ ਹੀ ਹੈ ਵੀ। ਤੇ ਸੀਲ ਠੰਡੀ ਡਾਕਟਰ ਲੈ ਕਿਵੇਂ ਮਰਜੀ ਬੈ ਡਾਕਟਰ, ਥਾਣ ਦਿਖਾ ਦੇ ਮੂਹਰੋਂ ਕਿੰਨਾ ਚੰਗਾ।
ਓਕੇ ਬਾਈ। ਹੂੰ ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕਹਿਣਾ ਕਰਮਾਂ ਨੇ ਕੁਛ ਨਹੀਂ। ਥਣ ਦੇਖੋ ਥਣ ਬੜਾ ਪੂਰੀ ਵੱਛੀ ਤੇ ਕੱਲਾ ਕੱਲਾ ਥਣ ਬਈ, ਕੱਦ, ਬਰੀਡ, ਪ੍ਰਿੰਟ, ਚਮਕ ਇੱਕ ਨੰਬਰ ਆ ਬਈ।
ਥਣ ਦਿਖਾਇਆ ਡਾਕਟਰ ਕਿੰਨਾ ਮੁੱਠੀ ਵਾਲਾ ਚੰਗਾ ਲੱਗਿਆ ਬੱਚੀ ਨੂੰ। ਬਾਕੀ ਡਾਕਟਰ ਐ ਨਹੀਂ ਕੋਈ ਪੱਕੇ ਊਂ ਆ ਗਈ ਬੰਨ ਕੇ ਪੱਕ ਪੁਣੇ ਜੇ ਬੱਚੀ, ਪੂਰੀ ਜਵਾਨੀ ਚ ਹੈਗੀ।
ਹੂੰ ਸਹੀ ਗੱਲ ਆ ਬਾਈ, ਤੋਰਾ ਚੈੱਕ ਕਰੋ।
ਤੇਰਾ ਬਾਕੀ ਨੂੰ ਤੋਰਾ ਤਾਰਾ ਬੱਚੀ ਦਾ ਦੱਸਦਾ ਹੋਊਗਾ, ਪੂਰੀ ਫੁੱਲ ਜਵਾਨੀ ਚ ਪਈ ਹੈਗੀ।
ਹੂੰ ਹੂੰ
ਬਾਕੀ ਡਾਕਟਰ ਆਪਾਂ ਵੀਡੀਓ ਨਾਲ ਪਵਾਤੀ ਇਹਦੇ, ਜੇ ਸਵਾ ਕੇ ਵੀਡੀਓ ਪਾਉਣੀ ਹੋਵੇ ਪੂਰੀ ਫੁੱਲ ਤਿਆਰੀ ਕਰਨੀ ਆ ਤੇ ਲੇਵੇ ਲੂਵੇ ਡਾਕਟਰ ਪੂਰੀ ਚੰਗੀ ਆ।
ਸਹੀ ਆ। ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਤਾਂ ਦਿਖਾ ਦੇ, ਸਲੀਨ ਵਰਗੀ ਪਈ ਆ ਵੀ।
ਕੱਚੀ ਕੱਚੀ ਆ, ਇੱਕ ਅੱਧੇ ਦਿਨ ਦੀ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਬਾ ਡਾਕਟਰ ਅੱਜ ਉਹ ਜਿਹਾ ਭਾ ਹੋਊਗਾ, ਕਿੱਦੇ ਬੱਚਾ ਧਰਤਾ ਉਦੋਂ ਉਹ ਜਿਹਾ ਭਾ ਡਾਕਟਰ ਰੱਸਾ ਸਿੱਟ ਕੇ ਡਾਕਟਰ ਥੱਲੇ ਬੈਠਾ ਰੇ ਭਾਵਾਂ।
ਹੂੰ ਹੂੰ ਠੀਕ ਆ, ਜਿਵੇਂ ਮਰਜ਼ੀ ਬਹਿ ਜਾ ਹਨਾ।
ਲੈ ਲੇਵਾ ਡਾਕਟਰ ਬਾਹਲਾ ਨਿਗਾਹ ਚੰਗਾ ਲੱਗਿਆ ਬੱਚੀ ਨੂੰ।
ਲੇਵਾ ਦੇ ਕਮਾਲ ਦਾ, ਬਹੁਤ ਸੋਹਣੀ। ਹੂੰ ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ।
ਢਿੱਲਾ ਦੇ ਡਾਕਟਰ ਆ ਕਿੱਦੇ ਕੱਢ ਗਈ ਲੇਵੇ ਦੀਆਂ ਡਾਕਟਰ ਸਫਾਈਆਂ ਸਫੂਆਂ ਤਾਂ ਬਾਹਲੀਆਂ ਬੱਚੀ ਦੀਆਂ।
ਹੂੰ ਸਹੀ ਗੱਲ ਆ ਬਾਈ। ਹੂੰ
ਬਾਕੀ ਡਾਕਟਰ ਦੰਦਾਂ ਚ ਹੈਗੇ ਪੂਰਾ। ਬਾਕੀ ਡਾਕਟਰ ਬੱਚੀ ਦਾ ਸਰੀਰ ਹੀ ਦੱਸਦਾ ਪੂਰਾ ਜਵਾਨੀ ਚ ਪਈ ਹੈਗੀ।
ਸਹੀ ਗੱਲ ਆ ਬਾਈ। ਤੇ ਮੁੱਲ ਜਾਇਜ਼ ਹੋਊ ਵੀਰੇ?
ਮੋਲ ਡਾਕਟਰ ਜਮਾਂ ਜਾਇਜ਼ ਕੋਈ ਡਾਕਟਰ
ਕੱਚੀ ਦੇ ਹਿਸਾਬ ਨਾਲ ਤਾਂ ਮੁੱਲ ਹੋਰ ਵੀ ਜਾਇਜ਼ ਹੋਊ ਹਨਾ।
ਡਾਕਟਰ ਕੋਈ ਸੱਤਰ ਪਝੱਤਰ ਨਹੀਂ ਕਰਨਾ ਇਹਦਾ, ਕਿੱਦੇ ਬੱਚੀ ਤਿਆਰ ਹੋ ਗਈ ਪਝੱਤਰ ਹਜ਼ਾਰ ਦੀ ਹੈਗੀ।
ਹੂੰ ਠੀਕ ਆ।
ਇਹ ਡਾਕਟਰ ਵੇਚਣ ਵਾਲੇ ਬੰਦੇ ਨੂੰ ਵੀ ਛੱਡ ਕੇ ਦੇਣੀ ਹੈਗੀ।
ਹੂੰ ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ। ਕੱਦ, ਬਰੀਡ, ਪ੍ਰਿੰਟ, ਚਮਕ, ਬਸ ਇੱਕ ਦੋ ਦਿਨਾਂ ਦੀ ਕੱਚੀ ਆ। ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦੇ, ਲੇਵਾ ਲੂਵਾ ਕਮਾਲ ਆ।
ਬਾਕੀ ਫੇਸ ਦਿਖਾਇਆ ਡਾਕਟਰ ਲੈ,
ਬਿਊਟੀ ਚੈੱਕ ਕਰੋ ਕਿ ਨਹੀਂ ਬਾਈ।
ਤੇ ਬਾਕੀ ਡਾਕਟਰ ਸਰੀਰ ਦਿਖਾ ਦਿਆਂ, ਗੋਲੇ ਵਰਗੀ ਪਈ ਹੈਗੀ, ਕਿਸੇ ਪਾਸੋਂ ਲਿੱਸੀ ਲਾਵੀਂ ਨਹੀਂ।
ਹੂੰ ਹੂੰ ਕਮਾਲ ਆ ਹਨਾ।
ਬਾਕੀ ਲੇਵੇ ਦੀ ਕੁਆਲਿਟੀ ਦੇਖ ਡਾਕਟਰ, ਸਫਾਈ ਵਾਲੀ ਹੈ ਡਾਕਟਰ ਲੇਵੇ ਦੀ ਬੱਚੀ ਦੀ।
ਹੂੰ ਸਫਾਈ ਵਾਲੀ ਆ ਲੇਵੇ ਦੀ।
ਡਾਕਟਰ ਕਿਤੋਂ ਬੱਚਾ ਧਰਨਾ ਇੰਨੀ ਕੁ ਤਿਆਰ ਹੋ ਰਹੀ ਇਹਨਾਂ ਨੇ।
ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਲੇਵੇ ਨਾੜਾ ਨੂੜਾ ਡਾਕਟਰ ਬਾਕੀ ਮੂਰਤੀ ਦਾ ਬਹਿਣਾ ਹੀ ਬਹਿਣਾ, ਮਗਰ ਦੀ ਬਹਿ ਜਾ ਭਾਵਾਂ।
ਹੂੰ ਹੂੰ ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੋਲ।
ਹਾਂ ਡਾਕਟਰ ਕਹਿਣਾ ਕਰਨਾ ਜਮੇ ਭਾਵਾਂ ਗੱਬਣ ਦੀਆਂ ਧਾਰਾਂ ਮਾਰੀ ਜਾ ਡਾਕਟਰ ਜਮੇ ਹੀ ਲੈ ਕੁਛ ਕਹਿਣਾ। ਲੈ ਲੈ ਮਗਰ ਦੀ ਬਹਿ ਕੇ ਚੋਲਾ ਭਾਵਾਂ।
ਹੂੰ ਲੈ ਲੈ ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਬਾਈ ਕਹਿੰਦਾ ਗੱਬਣ ਦੀਆਂ ਧਾਰਾਂ ਮਾਰੀ ਚੱਲ, ਕੋਈ ਚੱਕਰ ਨੀ।
ਲੈ ਡਾਕਟਰ ਸੀਲ ਦੇ ਲੈ ਡਾਕਟਰ ਲੈ, ਗੱਬਣ ਦੇ ਭਾਵੇਂ ਮਗਰ ਦੀ ਬਹਿ ਕੇ ਧਾਰਾਂ ਮਾਰੀ ਜਾ, ਕਹਿਣਾ ਕਰਨਾ ਜਮੇ ਨਹੀਂ ਕੁਛ।
ਹੂੰ ਜਮੀ ਨਹੀਂ ਕੁਛ ਕਹਿੰਦੀ।
ਦੋ ਡਾਕਟਰ ਵੀਹ ਕਿਲੋ ਪਾ ਦੂ, ਗਰਮੀਆਂ ਦਾ ਤੋਹਫਾ ਹੀ ਹੈ ਵੀ।
ਹੂੰ ਹੂੰ ਮੁੱਲ ਬਾਈ ਨੇ ਦੱਸ ਹੀ ਦਿੱਤਾ ਵੀ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ ਕਿਸੇ ਵੀਰ ਨੂੰ।
ਬਾਕੀ ਕੁਆਲਿਟੀ ਦਿਖਾਏ ਡਾਕਟਰ, ਬੱਚੀ ਲੰਬੀ ਲੰਬੀ ਇਹ ਵੀ ਬਹੁਤ ਹੈਗੀ।
ਹਾਂ ਕਿਸੇ ਵੀਰ
ਮੁੱਲ ਡਾਕਟਰ ਦਾ ਪੂਰਾ ਫੁੱਲ ਜਾਇਜ਼ ਹੋਣਾ ਅੱਜ।
ਓਕੇ ਬਾਈ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।